ਹਾਂਜੀ।
ਤੋ ਅੱਜ ਮੈਨੂੰ ਮਿਊਨਿਸਪਲ ਕਮੇਟੀ ਅਰਨੀਵਾਲੇ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਤੇ ਇੱਥੇ ਆ ਕੇ ਜੋ ਮੈਂ ਪ੍ਰੈਕਟੀਕਲ ਤੌਰ ਤੇ ਦੇਖਿਆ ਕਿ ਜਿੰਨੇ ਸਾਡੇ ਸਫਾਈ ਸੇਵਕ ਨੇ ਤੇ ਇਹਨਾਂ ਦੇ ਨਾਲ ਜੋ ਹੋਰ ਕੰਮ ਬਤੌਰ ਉਸੇ ਤਨਖਾਹ ਦੇ ਵਿੱਚ ਕੰਮ ਕਰਦੇ ਨੇ ਮਿਊਨਿਸਪਲ ਕਮੇਟੀ ਦੇ ਵਿੱਚ, ਉਹਨਾਂ ਨੇ ਅੱਜ ਧਰਨਾ ਚਾਲੂ ਕੀਤਾ। ਸਾਡੇ ਪ੍ਰਧਾਨ ਸਾਹਿਬ ਇੱਥੇ ਬੈਠੇ ਨੇ, ਕਈ ਚਲੇ ਗਏ ਨੇ ਮੈਨੂੰ ਮਿਲ ਕੇ, ਕਿਉਂਕਿ ਪੰਜਾਬ ਸਰਕਾਰ ਇਹਨਾਂ ਦੇ ਨਾਲ ਧੱਕਾ ਕਰ ਰਹੀ ਹੈ। ਜਿਸ ਵੇਲੇ ਕਾਂਗਰਸ ਪਾਰਟੀ ਦੀ ਗਵਰਨਮੈਂਟ ਸੀ, ਉਸ ਵੇਲੇ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਜਦੋਂ ਮੁੱਖ ਮੰਤਰੀ ਬਣੇ ਔਰ ਉਹਨਾਂ ਨੇ ਉਸ ਵੇਲੇ ਜਿਹੜਾ ਫੋਰਥ ਕਲਾਸ ਜਿੰਨੇ ਸਾਡੇ EMPLOYEES ਨੇ ਜਿਹੜੇ ਪੰਜਾਬ ਦੇ, ਔਰ ਖਾਸ ਤੌਰ ਤੇ ਜਿਹੜੇ ਸਫਾਈ ਸੇਵਕ ਨੇ, ਕਿਉਂਕਿ ਮੈਂ ਸਫਾਈ ਸੇਵਕ ਨਾਲੋਂ ਵੱਡੀ ਕੋਈ ਨੌਕਰੀ ਤੇ ਨਾ ਕੋਈ ਵੱਡੀ ਸੇਵਾ ਗਿਣਨਾ, ਔਰ ਇਹ ਅਸਲੀਅਤ ਦੇ ਵਿੱਚ ਜਿਹੜੀ ਗੱਲ ਹੈ, ਕਿਉਂਕਿ ਇਹ ਵਿਚਾਰੇ ਇਹ ਸਾਡੇ ਪੰਜਾਬ ਨੂੰ ਸਾਫ਼ ਰੱਖਣ ਦੇ ਵਾਸਤੇ, ਸ਼ਹਿਰਾਂ ਨੂੰ ਸਾਫ਼ ਰੱਖਣ ਦੇ ਵਾਸਤੇ ਆਪਣਾ ਮਨ ਮਾਰ ਕੇ ਵੀ ਜਿਹੜੀ ਸਫਾਈ ਉਹਨਾਂ ਦੀ ਕਰਦੇ ਨੇ ਸ਼ਹਿਰ ਵਾਲਿਆਂ ਦੀ, ਔਰ ਇਸ ਤੋਂ ਵੱਡਾ ਕੋਈ ਪਰਉਪਕਾਰ ਨਹੀਂ ਹੋ ਸਕਦਾ। ਪਰ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇਹਨਾਂ ਨੂੰ ਨਾ ਮਾਤਰ ਤਨਖਾਹ, 10,000 ਰੁਪਈਆ ਹੀ ਇਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ। ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ, ਕਿਉਂਕਿ ਜੋ ਚਰਨਜੀਤ ਸਿੰਘ ਚੰਨੀ ਹੋਰਾਂ ਨੇ ਉਸ ਵੇਲੇ ਰੂਲ ਫਰੇਮ ਕੀਤੇ ਸੀ, ਉਹਨਾਂ ਨੂੰ ਤੁਸੀਂ 3.5 ਸਾਲ ਦੇ ਨੱਪ ਕੇ ਬੈਠੇ ਜੇ, ਉਹਨਾਂ ਨੂੰ ਫੌਰੀ ਤੌਰ ਤੇ ਲਾਗੂ ਕਰੋ। ਇਹਨਾਂ ਨੂੰ ਘੱਟੋ ਘੱਟ ਜਿਹੜੀ ਤਨਖਾਹ ਜਿਹੜੀ ਫੋਰਥ ਕਲਾਸ ਸਾਡੇ ਰੈਗੂਲਰ EMPLOYEES ਦੀ ਬਣਦੀ, ਉਹ ਤਕਰੀਬਨ ਜਿਹੜੀ 20,000 ਤੋਂ ਲੈ ਕੇ 30,000 ਰੁਪਇਆ ਮਹੀਨੇ ਦੀ ਬਣਦੀ, ਇਹ ਇਹਨਾਂ ਦੀ ਫੌਰੀ ਤੌਰ ਤੇ ਲਾਗੂ ਕਰੋ। ਇਹ ਵੀ ਮੈਨੂੰ ਪਤਾ ਲੱਗਿਆ ਕਿ ਇਹਨਾਂ ਦੀ ਤਨਖਾਹਾਂ ਕਮੇਟੀ ਵਾਲੇ ਉਹ ਦੇ ਨਹੀਂ ਰਹੇ। ਪਿੱਛੇ ਕਈ ਵਾਰੀ ਇਹਨਾਂ ਨੂੰ 2-2 ਮਹੀਨਿਆਂ ਦੀ ਤਨਖਾਹਾਂ ਨਹੀਂ ਮਿਲੀਆਂ, ਪਿਛਲੇ ਮਹੀਨੇ ਇਹਨਾਂ ਨੂੰ ਤਨਖਾਹ ਮਿਲ ਰਹੀ। ਔਰ ਪੰਜਾਬ ਸਰਕਾਰ ਨੂੰ ਤੇ ਮੈਂ ਮਿਊਨਿਸਪਲ ਕਮੇਟੀ ਵਾਲਿਆਂ ਨੂੰ ਵੀ ਇਹ ਬੇਨਤੀ ਕਰਨਾ ਕਿ ਫੌਰੀ ਤੌਰ ਤੇ ਜਿੰਨਾ ਇਹਨਾਂ ਦੀ ਪੈਂਡਿੰਗ ਜਿਹੜੀ ਤਨਖਾਹ ਪਈ ਹੈ, ਉਹ ਤਨਖਾਹ ਨੂੰ ਵੀ ਫੌਰੀ ਤੌਰ ਤੇ ਜਿਹੜਾ ਇਹਨਾਂ ਨੂੰ ਦਿੱਤੀ ਜਾਏ ਤੇ ਜਿਹੜੇ ਹੋਰ ਇਹਨਾਂ ਦੇ ਜਿੰਨੇ ਇਹਨਾਂ ਦੇ ਡੀਏ ਟੀਏ ਬਣਦੇ ਨੇ, ਉਹ ਸਾਰੇ ਲਾਗੂ ਕਰਤੇ ਜਾਣ। ਔਰ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਸਰਕਾਰ ਨੂੰ ਅੱਜ ਤਾਂ ਮੰਗ ਕਰਨੇ ਆ, ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਰਾਜ ਆਏ, ਤੁਹਾਨੂੰ ਵਧੀਆ ਤਨਖਾਹਾਂ ਦੇਵਾਂਗੇ, ਪੱਕਾ ਵੀ ਕਰਾਂਗੇ, ਤੁਹਾਡੇ ਬੱਚਿਆਂ ਦੀ ਵਧੀਆ ਐਜੂਕੇਸ਼ਨ ਹੋਵੇ, ਤਾਂ ਜੋ ਕਿ ਆਉਣ ਵਾਲੇ ਸਮੇਂ ਤੁਹਾਡੇ ਬੱਚੇ ਵੀ ਸਾਡੇ ਦੇਸ਼ ਦੇ ਵਿੱਚ ਆ ਕੇ ਚੰਗੇ ਪ੍ਰਬੰਧਕ ਬਣ ਕੇ, ਵੱਡੀਆਂ ਨੌਕਰੀਆਂ ਤੇ ਆ ਕੇ ਇਹ ਸਾਡੇ ਪੰਜਾਬ ਦੀ ਸੇਵਾ ਕਰਨ।